ਉਹੀ ਉਹੀ ਹੈ ਨਾ, ਸੁੱਖ ਕਿਹਨੂੰ, ਸਾਰਿਆਂ ਨੇ ਇਹੀ ਸਮਝ ਲਿਆ ਵੀ ਮੇਰੇ ਕੋਲ ਵਧੀਆ ਹੈਗਾ ਸਾਰਾ ਕੁਛ ਤੇ ਉਹੀ ਸੁੱਖ ਹੈਗਾ, ਵੀ ਜਿਹੜੀ ਦੁਨਿਆਵੀ ਚੀਜ਼ਾਂ ਨੇ ਨਾ।
ਹਾਂਜੀ ਹਾਂਜੀ।
ਜਿਹੜਾ ਆਤਮਿਕ ਸੁੱਖ ਆ, ਉਹ ਵੀ ਉਹ ਕੀ ਚੀਜ਼ ਹੈਗੀ ਹੈ ਜੀ?
ਆਤਮਿਕ ਸੁੱਖ ਦਾ ਆਨੰਦ ਉਦੋਂ ਆਊਗਾ ਜਦੋਂ ਤਾਂ ਸਾਡੇ ਵਹਿਮ ਦੂਰ ਹੋਣਗੇ।
ਹੂੰ
ਜਿੰਨਾ ਚਿਰ ਮਨ ਹਜੇ ਇੱਧਰ ਵੀ ਖੜਾ ਤੇ ਉੱਧਰ ਵੀ ਖੜਾ, ਇੱਕ ਪਾਸੇ ਤਾਂ ਉਹ ਕਹਿੰਦਾ ਮੈਂ ਸਿਆਣਿਆਂ ਕੋਲੇ ਵੀ ਜ਼ਰੂਰ ਜਾਣਾ ਤੇ ਮੈਂ ਵਹਿਮ ਵੀ ਕਰਨੇ ਆ ਵੀ ਇਹ ਸ਼ਰਾਧ ਆ ਗਏ ਜਾਂ ਇੱਦਾਂ ਆ ਗਿਆ, ਹਨਾ, ਤੇ ਦੂਜੇ ਪਾਸੇ ਉਹ ਕਹਿੰਦਾ ਵੀ ਮੈਂ ਗੁਰੂ ਨੂੰ ਵੀ ਮੰਨਣਾ, ਗੁਰੂ ਦੀ ਮੱਤ ਨਾਲ ਚੱਲਣਾ ਪਊਗਾ, ਇੱਕ ਥਾਂ ਤੇ ਖੜਨਾ ਪਊਗਾ।
ਹੂੰ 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 ਹਾਂ ਹਾਂ
ਮੈਂ ਅਕਸਰ ਹੀ ਕਹਿੰਦਾ ਹੁੰਦਾ ਵੀ ਇੱਕ ਪਤਨੀ ਦਾ ਇੱਕ ਪਤੀ ਹੋ ਸਕਦਾ, ਹਰ ਜਗ੍ਹਾ ਨਹੀਂ ਤੁਸੀਂ ਜਾ ਸਕਦੇ।
ਹਾਂ ਹੂੰ
ਜਿੱਥੇ ਤੁਸੀਂ ਵਿਸ਼ਵਾਸ ਨਾਲ ਖੜ ਜਾਓਗੇ ਰੱਬ ਉੱਥੇ ਹੀ ਹੈ, ਰੁਕਣਾ ਪਊਗਾ ਸਾਨੂੰ।
ਹੂੰ ਹੂੰ
ਹਜੇ ਤੱਕ ਤਾਂ ਅਸੀਂ ਇਹ ਨਹੀਂ ਫੈਸਲਾ ਕਰ ਸਕੇ ਵੀ ਅਸੀਂ ਜਪਣਾ ਕੀ ਹੈ।
ਹੂੰ, ਬਿਲਕੁਲ ਹਾਂਜੀ ਹਾਂ।
ਕੋਈ ਕਹਿੰਦਾ ਜੀ ਗੋਬਿੰਦੇ ਮੁਕੰਦੇ ਜਪ ਲਈਏ, ਕੋਈ ਕਹਿੰਦਾ ਜੀ ਮੂਲ ਮੰਤਰ ਜਪ ਲਈਏ, ਕੋਈ ਕਹਿੰਦਾ ਜੀ ਵਾਹਿਗੁਰੂ ਮੰਤਰ ਜਪ ਲਈਏ।
ਹੂੰ ਹੂੰ ਤੁਰੋ ਸਹੀ, ਹਾਂ।
ਉਹ ਮੈਂ ਕਹਿੰਦਾ ਤੁਰੋ ਤਾਂ ਸਹੀ। ਹਾਂਜੀ, ਇੱਕ ਵੀਰ ਦਾ ਫੋਨ ਆਇਆ ਸੀ, ਕਹਿੰਦਾ ਹੋਸੀ ਭੀ ਸੱਚ ਤੱਕ ਆ। ਮੈਂ ਕਿਹਾ ਵੀਰੇ ਜਿੱਥੋਂ ਤੱਕ ਵੀ ਤੈਨੂੰ ਚੰਗਾ ਲੱਗਦਾ ਤੂੰ ਜਪ ਤਾਂ ਕਰ ਤਾਂ ਸਹੀ ਸ਼ੁਰੂ।
<laughs> ਉਹ ਤੈਅ ਕਰ ਲਾ। ਸਾਡੇ ਵੀ ਤਾਂ ਇੱਕ ਬੰਦਾ ਹੈਗਾ ਇੱਥੇ, ਉਹਨੇ ਵੀ ਤਿੰਨ ਚਾਰ ਬੰਦੇ ਕਰ ਲਏ ਇਕੱਠੇ ਨਾ, ਉਹਨੂੰ ਕਿਸੇ ਨੇ ਕਿਹਾ ਸਿਮਰਨ ਕਰਿਆ ਕਰੋ ਨਾ।
ਹਾਂਜੀ ਹਾਂਜੀ।
ਉਹ ਹੁਣ ਰਾਤ ਨੂੰ ਕਈ ਵਾਰ ਗਿਆਰਾਂ ਵਜੇ ਗੁਰਦੁਆਰਾ ਸਾਹਿਬ ਐਵੇਂ ਪ੍ਰਕਾਸ਼ ਕਰੋ ਜੀ ਵੀ ਸਿਮਰਨ।
ਅੱਛਾ ਜੀ।
ਉਹ ਹੁਣ ਬਾਬਾ ਜੀ ਕਹਿੰਦੇ ਵੀ ਮੈਂ ਤਾਂ ਵੀ ਸਵੇਰੇ ਉੱਠਣਾ ਹਨਾ ਤੜਕੇ, ਤੂੰ ਉਦੋਂ ਆ ਜਾਇਆ ਕਰਨਾ। ਨਾ ਜੀ, ਕਹਿੰਦਾ ਉਹ ਨਹੀਂ ਕਰਨਾ, ਮੈਂ ਤਾਂ ਸਿਮਰਨ ਨੂੰ ਕਿਹਾ ਕਰਨਾ, ਮੈਨੂੰ ਤਾਂ ਇਕੱਲਾ।
ਹਾਂਜੀ। ਨਹੀਂ ਨਹੀਂ, ਉਹ ਇਹਦੇ
<laughs> ਉਹ ਉਹਨੇ ਗੱਲ ਵਧਾ ਲਈ ਇਹ ਬਹੁਤ ਜ਼ਿਆਦਾ।
ਅੱਛਾ ਜੀ, ਆਪਾਂ ਇਹ ਬੇਨਤੀ ਕਰਦੇ ਹੁੰਦੇ ਆ ਵੀ ਜਦੋਂ ਤੁਸੀਂ ਕਮਰੇ 'ਚੋਂ ਵੀ ਉੱਠ ਕੇ ਜਾਣਾ ਤੇ ਨਾਲ ਦਾ ਬੰਦਾ ਤੁਹਾਡੇ ਕਰਕੇ ਉਹਦੀ ਨੀਂਦ ਨਹੀਂ ਟੁੱਟਣੀ ਚਾਹੀਦੀ।
ਹੂੰ ਹੂੰ ਹਾਂ ਹੂੰ ਹੂੰ
ਜੇ ਤੁਹਾਡੇ ਕਰਕੇ ਉੱਠ ਖੜਿਆ, ਤੁਹਾਡਾ ਸਿਮਰਨ ਕਬੂਲ ਨਹੀਂ ਗਾ। ਇਹ ਨਾ ਸੋਚੋ ਵੀ ਤੁਸੀਂ ਕਹੋ ਵੀ ਮੈਂ ਇੱਥੇ ਬੈਠ ਕੇ ਉੱਚੀ ਉੱਚੀ ਕਰਨਾ ਤੇ ਸਾਰਾ ਪਿੰਡ ਉਠਾ ਦੇਣਾ।
ਹਾਂ ਹੂੰ
ਸਿਮਰਨ ਕਰੋ, ਇਹ ਤਾਂ ਭਾਜੀ ਵਿਸ਼ਾ ਲੁਕਾਉਣ ਦਾ, ਰੌਲਾ ਪਾਉਣ ਦਾ ਥੋੜ੍ਹੀ ਆ।
ਹੂੰ, ਹਾਂਜੀ ਹਾਂ। ਨਾ ਕਈ ਵਾਰ ਮਸਕੀਨ ਦੀ ਵੀ ਸੁਣਾਉਂਦੇ ਨਾ ਸੇਖ ਸਾਦੀ ਦੀ ਗੱਲ ਨਾ, ਉਹ ਕਹਿੰਦੇ ਉੱਠ ਕੇ ਮਤਲਬ ਆਪ ਕਰਕੇ ਫਿਰ ਲੋਕਾਂ ਨੂੰ ਉਠਾਉਂਦਾ ਫਿਰਦਾ ਨਾ, ਉੱਠੋ ਓਏ ਉੱਠੋ ਹਨਾ, ਮੈਂ ਕਰ ਲਿਆ, ਤੁਸੀਂ ਸੁੱਤੇ ਹੀ ਪਏ ਹੋ ਜੇ।
ਹਾਂਜੀ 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 ਹਾਂਜੀ। ਇਹ ਮੈਂ ਦਾ ਤਾਂ ਪੰਗਾ ਸਾਰਾ ਮਹਾਰਾਜ।
<laughs> ਸੂਖਮ ਹਉਮੈ ਨਾ ਜਿਹੜੀ, ਉਹਨਾਂ ਕਹਿੰਦਾ ਯਾਰ ਮੈਂ ਦੇਖ ਲਓ ਹੁਣ ਪੰਜ ਬਾਣੀਆਂ ਵੀ ਕਰਨੀਆਂ, ਤੁਸੀਂ ਹਜੇ ਸੁੱਤੇ ਹੀ ਪਏ ਹੋ ਨਾ।
ਹਾਂਜੀ
ਤੇ ਉਹ ਆਪਦੇ 'ਚ ਲੈ ਜਾਂਦਾ ਵੀ ਮੈਂ ਹੁਣ ਵੱਡਾ ਇਹਨਾਂ ਨਾਲੋਂ, ਮੇਰੀ ਅਵਸਥਾ ਵੱਡਾ ਨਾ।
ਹਾਂਜੀ
ਕਈ ਵਾਰ ਇਹ ਵੀ ਚੀਜ਼ ਹੋ ਜਾਂਦੀ ਹੈ ਨਾ ਜੀ, ਵੀ ਜਿਹਨੂੰ ਮਾੜੀ ਬੜੀ ਗੁਰਬਾਣੀ ਕੰਠ ਹੋਵੇ ਜਾਂ ਉਹ ਥੋੜ੍ਹਾ ਜਪਦਾ ਹੋਵੇ ਨਾ, ਤੇ ਉਹਨੂੰ ਐਂ ਲੱਗਦਾ ਵੀ ਮੇਰਾ ਤਾਂ ਸ਼ਾਮ ਨੂੰ ਪੂਰਾ ਹੋ ਹੀ ਜਾਣਾ।
ਹਾਂਜੀ।
ਉਹ ਦਿਨੇ ਕਈ ਵਾਰ ਨਿੰਦਿਆ ਚੁਗਲੀ 'ਚ ਵੀ ਪੈ ਜਾਂਦਾ ਬੰਦਾ, ਹਨਾ।
ਬਹੁਤ ਵੱਡਾ ਭੁਲੇਖਾ ਜੀ ਇਹ। ਮਹਾਰਾਜ ਕਹਿੰਦੇ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਥਾਏਂ।
ਹੂੰ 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 ਨਾਮ ਰਹੂਗਾ।
ਕਹਿੰਦੇ ਦੋ ਇਕੱਠੀਆਂ ਨਹੀਂ ਰਹਿ ਸਕਦੇ, ਜਾਂ ਤਾਂ ਹਉਮੈ ਰਹੂਗੀ ਤੇ ਜਾਂ ਨਾਮ ਰਹੂਗਾ। ਜਿਹੜਾ ਬੰਦਾ ਇਸ ਭੁਲੇਖੇ 'ਚ ਆ ਵੀ ਮੈਂ ਵੀਹ ਪਾਠ ਕਰਦਾ ਜਾਂ ਮੈਂ ਸਿਮਰਨ ਕਰਦਾ ਜਾਂ ਆਹ ਕਰਦਾ, ਇਹ ਤਾਂ ਗੁਰੂ ਦੱਸੂਗਾ ਨਾ ਵੀ ਤੁਸੀਂ ਪ੍ਰਵਾਨ ਹੈਗੇ ਕਿ ਨਹੀਂ।
ਹੂੰ ਹੂੰ
ਅਸੀਂ ਆਪਦੇ ਹਿਸਾਬ ਨਾਲ ਨਹੀਂ ਕਹਿ ਸਕਦੇ।
ਹੂੰ ਹਾਂ
ਮੈਂ ਅਕਸਰ ਕਹਿੰਦਾ ਉਹਨਾਂ, ਕਈ ਵੀਰ ਕਹਿੰਦੇ ਜੀ ਮੈਂ ਅੰਮ੍ਰਿਤਧਾਰੀ ਸਿੰਘ ਆ। ਮੈਂ ਕਿਹਾ ਵੀਰੇ ਇਹ ਹਉਮੈ ਤਾਂ ਤੂੰ ਛੱਡ ਦਿਆ ਕਰਨਾ, ਗੁਰੂ ਪ੍ਰਵਾਨ ਕਰ ਲਵੇ ਤੁਹਾਨੂੰ ਤੇ ਫੇਰ ਹੀ ਆ।
ਹੂੰ ਬ ਵੱਡੀ ਗੱਲ ਆ।
ਆਪਾਂ ਛਕੇ ਤਾਂ ਸਾਰਿਆਂ ਨੇ ਆ, ਪਰ ਮਹਾਰਾਜ ਦੇਖੂਗਾ ਨਾ ਵੀ ਆਪਣਾ ਨਿਤਾਰਾ ਤਾਂ ਉਹਨੇ ਕਰਨਾ।
ਹੂੰ ਹੂੰ
ਉੱਥੇ ਤਾਂ ਗੱਲ ਜਾ ਕੇ ਆਪਣਾ ਵੀ ਆਪਣਾ ਮਨ ਕਿੱਥੇ ਖੜਾ ਉਹਦਾ ਹੋਣਾ, ਨਾ ਕਿ ਇਸ ਚੀਜ਼ ਦਾ ਹੋਣਾ ਵੀ ਛਕੇ ਆ ਠੀਕ ਹੈ, ਪਰ ਆਪਾਂ ਚੱਲਦੇ ਕਿੰਨੇ ਗੁਰੂ ਦੀ ਮੱਤ ਨਾਲ।
ਹੂੰ ਹੂੰ ਹਾਂ ਹਾਂ
ਇਹ ਤਾਂ ਨਹੀਂ ਹੈਗਾ ਵੀ ਸ਼ਾਮ ਨੂੰ ਆਪਾਂ ਦੂਜੀ ਲਾਈਨ 'ਚ ਵੀ ਖੜੇ ਹੋਏ ਹਾਂ।
ਹਾਂ ਹੂੰ
ਗੱਲ ਤਾਂ ਇਸ 'ਤੇ ਆ ਗਈ ਹੈ। ਮੈਂ ਕਹਿੰਦਾ ਹੁੰਦਾ ਕਕਾਰ ਤੁਸੀਂ ਪਾਓ, ਪਰ ਮੈਂ ਕਹਿੰਦਾ ਹੁੰਦਾ ਭੈਣੇ ਇਵੇਂ ਨਾ ਪਾਓ ਜਾਂ ਵੀਰ ਇਵੇਂ ਨਾ ਪਾ ਵੀ ਜਦੋਂ ਗੁਰਦੁਆਰੇ ਜਾਣਾ ਉੱਤੋਂ ਦੀ ਪਾ ਕੇ ਜਾ ਵੜੇ ਤੇ ਉੱਦਾਂ ਲਾ ਕੇ ਰੱਖਦੇ ਹੈ ਨਾ, ਵੀ ਇੱਦਾਂ ਨਾ ਜਿਵੇਂ ਜ਼ਿੰਦਗੀ ਦੇ ਵਿੱਚ ਜਿਵੇਂ ਚੱਲਦਾ ਉਵੇਂ ਤੁਸੀਂ ਰਹੋ।
ਹੂੰ ਹੂੰ ਹਾਂ, ਉੱਦਾਂ ਤੇ ਲਾ ਦੇ ਹਨਾ। ਹੂੰ ਨੈਚੁਰਲ ਨਾ, ਜਿੱਦਾਂ ਓਰੀਜਨਲ ਹੈਗਾ ਸੁਭਾਅ ਉੱਦਾਂ।
ਹਾਂਜੀ, ਜੋ ਓਰੀਜਨਲ ਹੈ ਤੁਸੀਂ ਉਸ ਤਰ੍ਹਾਂ ਬੈਠੋ। ਹੁਣ ਮੈਨੂੰ ਅੱਗੇ ਹੱਸਦੇ ਸੀ ਆਪਣੇ ਸਿੰਘ, ਕਹਿੰਦੇ ਸੀ ਵੀ ਬਾਬਾ ਜੀ ਚੋਲਾ ਪਾ ਲਓ।
ਹੂੰ
ਮੈਂ ਕਿਹਾ ਅੱਛਾ ਠੀਕ ਹੈ ਜੀ।
<laughs> ਆਹੋ।
ਮੈਂ ਕਿਹਾ ਤੁਹਾਨੂੰ ਦੱਸਦਾ ਹਟਿਆ ਨਾ ਤੇ ਆਪਣੇ ਕੈਨੇਡਾ ਤੋਂ ਹੈਗੇ ਆ ਆਪਣੇ ਬਾਬਾ ਜੀ ਕੁਲਦੀਪ ਅੰਕਲ, ਤੇ ਉਹ ਸੰਤ ਅੰਕਲ ਮੈਨੂੰ ਛੇੜਨ ਲੱਗ ਗਏ, ਅਮਰੀਕਾ ਤੋਂ ਇੱਕ ਤੇ ਇੱਕ ਕੈਨੇਡਾ ਤੋਂ।
ਹੂੰ। ਹਾਂਜੀ।
ਕਹਿੰਦੇ ਚੋਲਾ, ਮੈਂ ਕਿਹਾ ਬਾਨਾ ਤਾਂ ਦਿੱਤਾ, ਪਰ ਉਹ ਹਜੇ ਸ਼ਾਇਦ ਹੋ ਸਕਦਾ ਵੀ ਦਰਜੀ ਨੇ ਚੌਦਾਂ ਦੋ ਹਜ਼ਾਰ ਚੌਦਾਂ ਦਾ ਦਿੱਤਾ।
ਹਾਂਜੀ। ਹਾਂ।
ਵੀ ਇਹ ਮਸਲਾ ਇਹ ਆ ਵੀ ਬਹੁਤ ਸਤਿਕਾਰ ਵਾਲੀਆਂ ਚੀਜ਼ਾਂ ਉਹ, ਹਨਾ, ਉਹਨੂੰ ਤੁਸੀਂ ਜੇ ਪਾਉਣੇ ਆ ਤੇ ਫਿਰ ਮਾਲਕ ਸਿਰ ਤੇ ਹੱਥ ਰੱਖੇ ਤਾਂ ਫਿਰ ਹੀ ਤੁਸੀਂ ਪੂਰੇ ਉਤਰ ਸਕਦੇ ਆ।
ਅੱਛਾ ਜੀ। ਹੂੰ। ਹੂੰ। ਨਿਭਾ ਸਕਦੇ ਹਾਂ, ਅਰਦਾਸ ਹੀ ਕਰਨੀ।
ਗੁਰੂ ਦੀ ਸਿੱਖਿਆ ਤੇ ਚੱਲਣਾ ਵੀਰ ਜੀ, ਇਹ ਤਾਂ ਉਹ ਕਹਿੰਦੇ ਹੁੰਦੇ ਆ ਲੋਹੇ ਦੇ ਛੋਲੇ ਖਾਣ ਵਾਲਾ ਕੰਮ ਹੈ।
ਹੂੰ।
ਇਹ ਤਾਂ ਮਹਾਰਾਜ ਸਿਰ ਤੇ ਹੱਥ ਰੱਖੇ, ਬੜਾ ਸਤਿਕਾਰ ਆ ਉਸ ਚੀਜ਼ ਦਾ।
ਹੂੰ।
ਪਰ ਤੁਸੀਂ ਇੱਦਾਂ ਨਾ ਇਸ ਚੀਜ਼ ਦੇ ਵਿੱਚ ਉਲਝੋ ਵੀ ਆਪਾਂ ਕਹੀਏ ਵੀ ਅੰਮ੍ਰਿਤ ਛਕ ਕੇ ਖੇਡ ਸ਼ੁਰੂ ਹੋਈ ਆ।
ਹੂੰ। ਹੂੰ। ਆ ਸ਼ੁਰੂ ਹੋਈ ਸਟਾਰਟਿੰਗ ਹੋ ਤਾਂ ਦਾਖਲਾ ਲਿਆ ਨਾ ਜੀ, ਸਕੂਲ 'ਚ ਡਰੈਸ ਪਾਈ ਆ ਜੀ ਨਾ।
ਹਾਂਜੀ, ਐਡਮਿਸ਼ਨ ਲੈ ਲਈ ਤੁਸੀਂ, ਹਾਂਜੀ, ਦਾਖਲਾ ਲੈ ਲਿਆ, ਹਾਂਜੀ। ਪਰ ਜੇ ਇਹ ਚੀਜ਼ ਹੀ ਦੂਜੇ ਦੀ ਹਉਮੈ ਬਣ ਜੇ ਵੀ ਹਾਂ ਵੀ ਤੂੰ ਵੀ ਛਕ ਲਾ, ਫਲਾਨਿਆਂ ਤੂੰ ਵੀ ਇੱਦਾਂ ਕਰ ਲਾ, ਫਿਰ ਉਹ ਗੁਰੂ ਕਹਿੰਦਾ ਵੀ ਹਜੇ ਤੁਰਿਆ ਨਹੀਂ।
ਹਾਂ। ਹੂੰ, ਹੂੰ। ਹਾਂ।
ਤੁਸੀਂ ਆਪ ਚੱਲੋ, ਜਿੰਨੀ ਕੁ ਚੀਜ਼ ਦੱਸ ਸਕਦੇ ਹੋ ਮਹਾਰਾਜ ਨੇ ਆਪ ਹੀ ਸਿਰ ਤੇ ਹੱਥ ਰੱਖ ਕੇ ਕਰਾ ਲੈਣਾ।
ਹੂੰ। ਹੂੰ, ਜਿਵੇਂ ਹੁਣ ਕਈ ਵਾਰ ਨਾ ਜਦੋਂ ਅੰਮ੍ਰਿਤ ਛਕ ਕੇ ਉਸ ਤੋਂ ਬਾਅਦ ਚਲੋ ਸੱਚ ਸੁੱਚਮ ਤਾਂ ਦੱਸਦੇ ਆ ਨਾ ਸਾਰਾ ਕੁਛ, ਕਈ ਬੰਦੇ ਮੇਰੇ ਵਰਗੇ ਤਾਂ ਖਾਸ ਬਾਹਲਾ ਵਹਿਮ ਕਰ ਲੈਂਦੇ ਆ ਨਾ।
ਹਾਂਜੀ
ਮੰਨ ਲਓ ਕਿਸੇ ਨੇ ਮਾੜਾ ਜਿਹਾ ਵੀ ਲਾ ਤੇ ਹੱਥ ਤਾਂ ਉਹ ਇਸ਼ਨਾਨ ਕਰਨ ਚਲੇ ਗਏ ਵੀ ਮੈਂ ਜੂਠਾ ਹੋ ਗਿਆ ਸੀ ਨਾ, ਜਾਂ ਮੇਰੇ ਕੱਪੜੇ ਨੇ ਜਿਹੜੇ, ਮੰਨ ਲਓ ਵਾਸ਼ਰੂਮ ਕਈ ਵਾਰ ਜਾਂਦੇ ਹਾਂ ਆਪਾਂ ਨਾ, ਤਾਂ ਫਿਰ ਇਸ਼ਨਾਨ ਕਰਦੇ ਆ ਜੀ ਨਾ, ਨਿੱਕੀ ਨਿੱਕੀ ਗੱਲ ਦੇ ਉੱਤੇ ਨਾ ਮਤਲਬ ਵੀ ਉਹ ਇੱਦਾਂ ਸੁੱਚਮਤਾ ਰੱਖਦੇ ਆ ਨਾ, ਉਹ ਕੀ ਚੀਜ਼ ਆ ਵੀ ਹੁਣ?
ਹਾਂਜੀ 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 ਹਾਂਜੀ। ਆਏ ਨਾ ਜੀ, ਮਹਾਰਾਜ ਕਹਿੰਦੇ ਸੁੱਚੇ ਉਹ ਨਾ ਆਖੀਏ ਬਹਿਣ ਜੋ ਪਿੰਡਾ ਧੋਏ, ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ।
ਹੂੰ। ਹੂੰ।
ਮਹਾਰਾਜ ਕਹਿੰਦੇ ਜਦੋਂ ਤੁਹਾਡੇ ਅੰਦਰ ਨਾਮ ਵਸ ਗਿਆ, ਮਹਾਰਾਜ ਕਿਰਪਾ ਕਰੂਗਾ, ਤੁਸੀਂ ਪਵਿੱਤਰ ਹੋ ਜਾਣਾ।
ਹਾਂ। ਹਾਂ।
ਸੁੱਚਮਤਾ ਤੁਸੀਂ ਰੱਖ ਸਕਦੇ ਆ, ਪਰ ਉਹ ਇੱਕ ਮਾਨਸਿਕ ਰੋਗ ਨਾ ਬਣ ਜੇ, ਇਸ ਚੀਜ਼ ਦਾ ਖਿਆਲ ਰੱਖਣਾ।
ਹੂੰ। ਹੂੰ।
ਸਫਾਈ ਰੱਖਣੀ ਬਹੁਤ ਚੰਗੀ ਗੱਲ ਆ।
ਹਾਂ।
ਅਤੇ ਜੇ ਹੁਣ ਤੁਹਾਨੂੰ ਦਿਨ ਦੇ ਵਿੱਚ ਕੋਈ ਵੀਹ ਪੱਚੀ ਵਾਰੀ ਹੱਥ ਲਾ ਦੇ ਤਾਂ ਤੁਸੀਂ ਪੱਚੀ ਵਾਰੀ ਜਾ ਕੇ ਫਿਰ ਸਾਰਾ ਦਿਨ ਤੁਹਾਡਾ ਇੱਧਰ ਹੀ ਲੰਘ ਜਾਣਾ।
ਹੂੰ।
ਵੀ ਆਪਾਂ ਇਸ ਚੀਜ਼ ਦਾ ਕੋਸ਼ਿਸ਼ ਕਰਨੀ ਆ ਵੀ ਆਪਾਂ ਜਿੰਨਾ ਕੁ ਬਣਦਾ ਸਫਾਈ ਵੇਖੋ ਬਹੁਤ ਜ਼ਰੂਰੀ ਗੱਲ ਹੈ।
ਹਾਂ। ਹੂੰ।
ਹੁਣ ਦੇਖੋ ਜਦੋਂ ਕਰੋਨਾ ਆਇਆ, ਹਰ ਬੰਦੇ ਨੇ ਆਪਣੇ ਆਪਣੇ ਧਰਮ ਦਾ ਪ੍ਰਚਾਰ ਸ਼ੁਰੂ ਕਰਤਾ।
ਹੂੰ। ਹੂੰ।
ਜੈਨੀਆਂ ਨੇ ਕਿਹਾ ਦੇਖੋ ਜੀ ਅਸੀਂ ਤਾਂ ਪਹਿਲਾਂ ਹੀ ਪੱਟੀ ਬੰਨ੍ਹਦੇ ਹਾਂ।
<laughs> ਸਹੀ ਗੱਲ ਆ।
ਹਾਂਜੀ, ਇਹਨਾਂ ਨੇ ਕਿਹਾ ਜੀ ਇਹ ਚੀਜ਼ ਤਾਂ ਸਾਡੇ ਗੁਰੂਆਂ ਨੇ ਦੱਸਿਆ ਸੀ।
ਅਸੀਂ ਤਾਂ ਪਹਿਲੇ ਮਾਸਕ ਲਾਉਂਦੇ ਆ।
ਫਿਰ ਉਹ ਆਪਣੇ ਵਾਲੇ ਰੱਬ ਦੇ ਪਿਆਰਿਆਂ ਨੇ ਵੀ ਕਿਹਾ ਵੀ ਅਸੀਂ ਵੀ ਇਹ ਚੀਜ਼ ਤਾਂ ਪਹਿਲਾਂ ਦੱਸਦੇ ਹਾਂ।
ਹੂੰ। ਹਾਂ।
ਮੁਸਲਮਾਨਾਂ ਨੇ ਵੀ ਕਹਿ ਤਾ, ਵੀਰਾਂ ਨੇ ਵੀ। ਇਸ ਕਰਕੇ ਵੀ ਅਸੀਂ ਗੁਰੂ ਤਾਂ ਸਾਰਿਆਂ ਦੇ ਉੱਚੇ ਆ, ਪਰ ਅਸੀਂ ਕਿੱਥੇ ਖੜ੍ਹੇ ਹਾਂ?
ਹੂੰ। ਹੂੰ, ਹੂੰ।
ਗੱਲ ਇੱਥੇ ਆ ਕੇ ਖਤਮ ਹੁੰਦੀ ਹੈ।
ਓ ਸੀ ਡੀ ਨਹੀਂ ਕਹਿੰਦੇ ਇੱਕ ਜਿਹੜੀ ਉਹ ਦੂਜੇ ਹੈ ਨਾ, ਅ, ਵੀ ਓ ਸੀ ਡੀ ਹੋ ਜਾਂਦੀ ਹੈ, ਵਾਰ-ਵਾਰ ਚੈੱਕ ਕਰਨਾ ਨਾ, ਵਾਰ-ਵਾਰ ਹੱਥ ਧੋਣੇ ਹੈ ਨਾ, ਉਹ ਉਹ ਵੀ ਪ੍ਰੋਬਲਮ ਹੈ ਇੱਕ ਜਿਹਨੂੰ ਕਹਿੰਦੇ ਹੁੰਦੇ ਆ ਨਾ।
ਹਾਂਜੀ ਹਾਂਜੀ। ਬਹੁਤ ਵੱਡੀ ਇਹ ਇੱਕ ਰੋਗ ਬਣ ਜਾਂਦਾ ਜੀ ਹੌਲੀ, ਮਾਨਸਿਕ ਰੋਗ ਹੈ ਇੱਕ।
ਹੂੰ। ਰੋਗ ਆ, ਹਾਂਜੀ। ਹੂੰ।
ਬੜੇ ਵੀਰ ਭੈਣ ਭਰਾਵਾਂ ਇਹਨਾਂ ਚੀਜ਼ਾਂ 'ਚ ਉਲਝੇ ਹੋਏ ਆ। ਉਹ ਕਹਿੰਦੇ ਅਸੀਂ ਚਾਹੁੰਦੇ ਵੀ ਆ ਛੱਡਣਾ, ਪਰ ਸਾਡੇ ਇੱਕ ਗੱਲ ਦਿਮਾਗ 'ਚ ਵੜ ਚੁੱਕੀ ਹੈ, ਸੁਭਾਅ ਦੇ ਵਿੱਚ, ਉਹ ਫਿਰ ਔਖਾ ਹੋ ਜਾਂਦਾ।
ਹੂੰ। ਹਾਂ, ਸੁਭਾਅ 'ਚ ਵੜ ਗਈ ਚੀਜ਼ ਨਾ ਉਹ। ਹੂੰ।
ਗੁਰੂ ਨੇ ਹਰ ਚੀਜ਼ ਬਾਰੇ ਦੱਸਿਆ ਵੀ ਕੋਈ ਵੀ ਜਿਹੜਾ ਨਾ ਤੁਸੀਂ ਵਿਚਾਲੇ ਦਾ ਰਾਹ ਫੜਨਾ ਵੀਰ ਜੀ, ਉਹ ਜੇ ਤੁਸੀਂ ਉਹਨੂੰ ਰਸਤਾ ਇੱਧਰ ਅੱਤ ਨਹੀਂ ਕਰ ਸਕਦੇ ਕਿਸੇ ਚੀਜ਼ ਦੀ ਵੀ।
ਹੂੰ। ਹਾਂ।
ਇੱਕ ਤੁਸੀਂ ਸਾਨੂੰ ਵਿਚਾਲ ਦਾ ਰਸਤਾ ਦਿੱਤਾ ਵੀ ਤੁਸੀਂ ਗ੍ਰਸਤੀ ਜੀਵਨ 'ਚ ਵੀ ਰਹੋ, ਅਤੇ ਇਹ ਨਹੀਂ ਹੈਗਾ ਵੀ ਤੁਸੀਂ ਘਰ ਬਾਰ ਛੱਡ ਕੇ ਚਲੇ ਜਾਓ, ਅਤੇ ਇਹ ਵੀ ਨਹੀਂ ਦੱਸਿਆ ਵੀ ਤੁਸੀਂ ਗ੍ਰਸਤੀ 'ਚ ਡੁੱਬ ਹੀ ਜਾਓ, ਵੀ ਸਾਰਾ ਦਿਨ ਕੰਮ 'ਤੇ ਗਏ, ਆ ਕੇ ਥੱਕ ਕੇ ਸੌਂ ਗਏ, ਸਵੇਰੇ ਉੱਠ ਕੇ ਚਲੇ ਗਏ, ਵੀ ਇਹ ਵੀ ਦੌੜ ਤੋਂ ਤੁਸੀਂ ਪਾਸੇ ਨਿਕਲਣਾ।
ਹੂੰ। ਹਾਂਜੀ, ਹਾਂ। ਹੂੰ। ਹੂੰ। ਹੂੰ।
ਵੀ ਆਪਾਂ ਨੂੰ ਹਰ ਚੀਜ਼ ਜਦੋਂ ਤੁਸੀਂ ਯਕੀਨ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਰੁਕ ਜਾਓਗੇ ਨਾ ਜੀ, ਉੱਥੇ ਮਾਲਕ ਨੇ ਕਿਰਪਾ ਕਰ ਦੇਣੀ ਹੈ।
ਜੀ। ਹਾਂਜੀ। ਹੂੰ।
ਮੈਂ ਇਸੇ ਕਰਕੇ ਤੁਹਾਡੇ ਮਾਧਿਅਮ ਰਾਹੀਂ ਅਕਸਰ ਹੀ ਬੇਨਤੀ ਕਰਦਾ ਵੀ ਕੋਈ ਇੱਦਾਂ ਡਰੋ ਨਾ, ਕੋਈ ਹਜੇ ਉਹੋ ਜਿਹਾ ਸਮਾਂ ਨਹੀਂ ਆਇਆ। ਜੇ ਤੁਸੀਂ ਕਹੋ ਨਾ ਜੀ ਹਜੇ ਸਮਾਂ ਆ ਗਿਆ, ਉਹ ਸਮਾਂ ਬਹੁਤ ਦੂਰ ਪਿਆ ਜਦੋਂ ਦੁਨੀਆ ਖਤਮ ਹੋਣੀ ਹੈ।
ਹੂੰ। ਹੂੰ।
ਉੱਥੇ ਆ ਕੇ ਤਾਂ ਇੰਨਾ ਹਾਹਾਕਾਰ ਮੱਚ ਜਾਣਾ ਵੀ ਰੱਬ ਦਾ ਨਾਂ ਤੁਹਾਨੂੰ ਦੂਰ ਦੂਰ ਤੱਕ ਸੁਣਨ ਨੂੰ ਨਹੀਂ ਮਿਲਣਾ।
ਜੀ। ਹੂੰ। ਹੂੰ।
ਐਸੇ ਐਸੇ ਰੋਗ, ਐਸੀਆਂ ਐਸੀਆਂ ਬਿਮਾਰੀਆਂ ਆ ਜਾਣਗੀਆਂ ਜਿਨ੍ਹਾਂ ਦਾ ਨਾਂ ਹੀ ਨਹੀਂ ਹੋਊਗਾ।
ਅੱਛਾ ਜੀ।
ਬੜੀਆਂ ਐਟਮ ਸ਼ਕਤੀਆਂ ਬਣ ਜਾਣਗੀਆਂ, ਬਹੁਤ ਕੁਛ ਹੋ ਜਾਊਗਾ।
ਹੂੰ।
ਮਤਲਬ ਦੁਨੀਆ ਇੱਕ ਕਹਿੰਦੇ ਆ ਵੀ ਇੱਕ ਕਾਰ 'ਤੇ ਆ ਜਾਊਗੀ ਜਿੱਥੇ ਸਮਾਪਤੀ ਦਾ ਉਦੋਂ ਤੁਹਾਨੂੰ ਆਪ ਹੀ ਪਤਾ ਲੱਗਣ ਲੱਗ ਜਾਊਗਾ।
ਹੂੰ।
ਹਜੇ ਤਾਂ ਮਹਾਰਾਜ ਦੀ ਬੜੀ ਕਿਰਪਾ, ਹਜੇ ਤਾਂ ਬਹੁਤ ਲੋਕ ਪਿਆਰ ਕਰਦੇ ਆਪਸ ਦੇ ਵਿੱਚ, ਅਤੇ ਸੰਗਤ ਦੀ ਵੀ ਬੜਾ ਮਾਲਕ ਦੀ ਮਿਹਰ ਆ, ਲੋਕ ਜਗਿਆਸੂ ਵੀ ਬਹੁਤ ਹੈ ਬੰਦਗੀ ਵਾਲੇ।
ਹੂੰ। ਹੂੰ। ਹਾਂਜੀ, ਹਾਂਜੀ ਹਾਂ। ਹੂੰ। ਹਾਂਜੀ ਹਾਂ।
ਹਜੇ ਉਹ ਸਮਾਂ ਨਹੀਂ ਆਇਆ ਅਤੇ ਡਰੋ ਨਾ ਤੁਸੀਂ।
ਹੂੰ। ਹੂੰ। ਹੂੰ।
ਇਸ ਕਰਕੇ ਉਹ ਜਦੋਂ ਸਮਾਂ ਆਊਗਾ ਅਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ।
ਹੂੰ।
ਆਪਣੇ ਜਿਉਂਦੇ ਜੀ ਤਾਂ ਨਹੀਂ ਆਉਂਦਾ, ਇਹਦੇ ਤਾਂ ਨਾ ਚਿੰਤਾ ਲਓ, ਹਜੇ ਪਤਾ ਨਹੀਂ ਕਿੰਨੇ ਸਾਲ ਪਏ ਆ।
ਹੂੰ।
ਉਹ ਫਿਰ ਮਾਲਕ ਇੱਕ ਸਮੇਂ 'ਤੇ ਆ ਕੇ ਫਿਰ ਉਦੋਂ ਖਤਮ ਕਰਦਾ ਸਾਰਾ ਕੁਝ।
ਹੂੰ। ਹੂੰ।
ਜਦੋਂ ਕੋਈ ਵੀ ਚੀਜ਼ ਹੈ ਨਾ ਭਾਜੀ, ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝੋਗੇ, ਜਿਨ੍ਹਾਂ ਨੇ ਬੰਦਗੀ ਕੀਤੀ ਹੈ ਨਾ, ਉਹ ਇਹਨਾਂ ਚੀਜ਼ਾਂ ਤੋਂ ਪਾਸੇ ਰਹੇ ਆ।
ਹੂੰ। ਜੀ। ਹਾਂਜੀ।
ਜਿਵੇਂ ਭਗਤ ਨਾਮਦੇਵ ਜੀ ਹੋ ਗਏ, ਭਗਤ ਨਾਮਦੇਵ ਜੀ ਦਾ ਬੜਾ ਨਾਂ ਹੋਇਆ ਅਤੇ ਦੁਨੀਆ 'ਚ ਦੂਰ ਦੂਰ ਤੱਕ ਨਾ ਲੋਕਾਂ ਨੂੰ ਹੋਇਆ ਵੀ ਕੋਈ ਇੱਦਾਂ ਦੇ ਸਾਧੂ ਹੈਗੇ ਆ, ਪਰ ਉਹਨਾਂ ਦਾ ਪਹਿਰਾਵਾ ਇੱਦਾਂ ਦਾ ਸੀਗਾ, ਉਹਨਾਂ ਦੀ ਪਛਾਣ ਨਹੀਂ ਆਉਂਦੀ ਸੀ ਕਿਸੇ ਨੂੰ, ਉਹ ਕੋਲੋਂ ਲੰਘ ਜਾਂਦੇ ਸੀ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ। ਹੂੰ।
ਅਤੇ ਹੁਣ ਗੁਰੂ ਨਾਨਕ ਪਾਤਸ਼ਾਹ ਵੀ ਇੱਦਾਂ ਹੀ ਹੋਏ ਆ।
ਹੂੰ।
ਹੁਣ ਭਾਈ ਲਹਿਣਾ ਜੀ ਉਹਨਾਂ ਤੋਂ ਹੀ ਡਰੈਸ ਪੁੱਛਦੇ ਪਏ ਆ ਅਤੇ ਉਹਨਾਂ ਦੀ ਘੋੜੀ ਫੜ ਕੇ ਨਾਲ ਲਿਆ ਰਹੇ ਆ, ਤੇ ਉਹ ਉਹਨਾਂ ਨੂੰ ਕੋਈ ਪਤਾ ਹੀ ਨਹੀਂ ਵੀ ਇਹ ਨਾ, ਉਹ ਇੰਨੇ ਸਾਦੇ ਰਹਿੰਦੇ ਜਿਹੜੇ ਮਤਲਬ ਮਾਲਕ ਦੀ ਕਿਰਪਾ।
ਹਾਂਜੀ ਹਾਂ। ਹੂੰ। ਹੂੰ।
ਉਹ ਜਦੋਂ ਬਾਬਾ ਨਾਮਦੇਵ ਜੀ ਇੱਦਾਂ ਰਹਿੰਦੇ ਸੀਗੇ ਅਤੇ ਉਹ ਭਗਤ ਬੈਣੀ ਜੀ ਦੇ ਆਇਆ ਵੀ ਨਹੀਂ ਜੀ ਮਾਫ ਕਰੋ, ਭਗਤ ਤਰਲੋਚਨ ਜੀ, ਉਹਨਾਂ ਦੇ ਮਨ 'ਚ ਆਇਆ ਵੀ ਮੈਂ ਜਾ ਕੇ ਮਿਲਾਂ ਵੀ ਇੰਨਾ ਨਾਮ ਆ ਬੰਦੇ ਦਾ ਅਤੇ ਬੰਦਗੀ ਵਾਲੀ ਰੂਹ ਆ ਅਤੇ ਕਿਤੇ ਮੈਨੂੰ ਰੱਬ ਦਾ ਰਾਹ ਹੀ ਦੇ ਦੇਵੇ।
ਹੂੰ। ਹਾਂਜੀ। ਹੂੰ।
ਉਹ ਲੱਭਦੇ ਲੱਭਦੇ ਪੁੱਛੇ ਆਏ, ਪੁੱਛਦੇ ਪੁੱਛਦੇ ਜਦੋਂ ਜਾ ਕੇ ਘਰੇ ਆਏ ਅਤੇ ਭਗਤ ਨਾਮਦੇਵ ਜੀ ਆਪਣਾ ਕੱਪੜੇ ਸੁਕਾ ਕੇ ਪਾ ਰਹੇ ਆ, ਰੰਗ ਰਹੇ ਆ।
ਹੂੰ। ਹਾਂਜੀ।
ਉਹ ਬੈਠ ਕੇ ਜਾ ਕੇ ਬੈਠਾ ਵੇਖਿਆ ਵੀ ਉਹਨਾਂ ਨੇ ਕਿਹਾ ਭਗਤ ਤਰਲੋਚਨ ਜੀ ਕਹਿੰਦੇ ਵੀ ਮੈਂ ਤਾਂ ਕਿਹਾ ਸੀ ਵੀ ਮਾਲਾ ਮੂਲਾ ਪਾਈਆਂ ਹੋਣਗੀਆਂ ਅਤੇ ਸਮਾਧੀ ਲਾ ਕੇ ਬੈਠੇ ਹੋਣੇ ਆ, ਅਤੇ ਉਹ ਉਹਨਾਂ ਦੇ ਮਨ 'ਚ ਫੁਰਨੇ, ਉਹ ਹੁਣ ਪੜ੍ਹੀ ਜਾਂਦੇ ਸਾਰੇ ਫੁਰਨੇ, ਉਹ ਨਾਲ ਨਾਲ ਹੱਸੀ ਜਾਂਦੇ ਆ।
ਹੂੰ। ਹਾਂ। ਹੂੰ। ਹਾਂਜੀ। ਹੂੰ।
ਅਤੇ ਅੱਧਾ ਪੌਣਾ ਘੰਟਾ ਬੈਠੇ ਅਤੇ ਉੱਠ ਕੇ ਤੁਰਨ ਲੱਗੇ। ਭਗਤ ਨਾਮਦੇਵ ਜੀ ਨੇ ਆਵਾਜ਼ ਮਾਰ ਲਈ ਵੀ ਕੀ ਗੱਲ ਹੋ ਗਈ, ਆਏ ਸੀ?
ਹੂੰ।
ਕਹਿੰਦੇ ਮੈਂ ਤਾਂ ਤੁਹਾਨੂੰ ਮਿਲਣ ਆਇਆ ਸੀ ਅਤੇ ਤੁਸੀਂ ਤਾਂ ਮਾਇਆ 'ਚ ਡੁੱਬੇ ਹੋਏ ਆ।
ਹੂੰ। ਹੂੰ। ਅੱਛਾ।
ਉਹ ਹੱਸ ਪਏ, ਕਹਿੰਦੇ ਜੇ ਹੁਣ ਆਏ ਆ ਤਾਂ ਦਸ ਮਿੰਟ ਰੁਕ ਜਾਓ, ਵਿਚਾਰ ਕਰਦੇ ਆ।
ਹਾਂ। ਹੂੰ। ਹੂੰ।
ਅਤੇ ਉਹ ਗੁਰਬਾਣੀ ਦੇ ਵਿੱਚ ਵੀ ਸ਼ਲੋਕ ਮਹਾਰਾਜ ਨੇ ਉਚਾਰਨ ਕੀਤੇ ਹੋਏ ਆ, ਅਤੇ ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ, ਅਤੇ ਕਾਹੇ ਛੀਪੋ ਛਾਇ ਲਓ ਨਾਮ ਨਾ ਲਾਓ ਚੀਤ।
ਹੂੰ ਜੀ। ਹੂੰ। ਹੂੰ। ਹੂੰ।
ਉਹਨਾਂ ਨੇ ਮਾੜੇ ਸ਼ਬਦ ਵੀ ਬੋਲੇ ਆ ਭਗਤ ਨਾਮਦੇਵ ਜੀ ਨੂੰ।
ਹੂੰ। ਅੱਛਾ ਜੀ।
ਛੀਪਾ ਕਹਿੰਦੇ ਹੁੰਦੇ ਜਿਵੇਂ ਆਪਾਂ ਛੀਂਬਾ ਕਹਿ ਦਿੰਦੇ ਹਾਂ, ਕਹਿੰਦੇ ਵੀ ਤੂੰ ਛੀਂਬਾ ਹੋ ਕੇ ਵੀ ਛਾਇਆ ਹੋਇਆ ਸਾਰੀ ਦੁਨੀਆ 'ਚ।
ਹੂੰ, ਜੀ। <clears throat> ਹਾਂਜੀ।
ਅਤੇ ਵੇਖੋ ਕਿੱਦਾਂ ਦੇ ਬਚਨ ਬੋਲ ਗਏ ਆ। ਪਹਿਲਾਂ ਉਹਨਾਂ ਨੂੰ ਹੀ ਲੱਭਣ ਆਏ ਆ, ਉਹਨਾਂ ਤੋਂ ਹੀ ਰੱਬ ਦਾ ਰਾਹ ਪੁੱਛਣ ਆਏ ਆ।
ਹੂੰ। ਹਾਂ।
ਅਤੇ ਕਹਿੰਦੇ ਵੀ ਤੂੰ ਤੂੰ ਤਾਂ ਕੱਪੜੇ ਹੀ ਮੈਂ ਵੇਖੀ ਜਾਂਦਾ, ਪੌਣਾ ਘੰਟਾ ਹੋ ਗਿਆ, ਘੰਟਾ ਲੱਗੇ ਨੂੰ ਹੋ ਗਏ, ਤੇ ਉਹ ਕਹਿੰਦੇ ਵੀ ਤੁਸੀਂ ਕੀ ਸੋਚ ਕੇ ਆਏ ਸੀ?
ਹਾਂ।
ਕਹਿੰਦੇ ਮੈਂ ਤਾਂ ਸੋਚ ਕੇ ਆਇਆ ਸੀ ਵੀ ਚੌਂਕੜਾ ਮਾਰ ਕੇ ਬੈਠੇ ਹੋਵੋਗੇ, ਪੰਜ ਸੱਤ ਮਾਲਾ ਹੋਣਗੀਆਂ, ਟਿੱਕਾ ਲੱਗਾ ਹੋਊਗਾ ਤੇ ਚਾਲੀ ਪੰਜਾਹ ਬੰਦੇ ਬੈਠੇ ਹੋਣਗੇ ਆਸੇ ਪਾਸੇ। ਇਹ ਤਾਂ ਤੁਹਾਡਾ ਸਾਦਾ ਹੈ, ਤਾਂ ਮੈਂ ਤੁਹਾਨੂੰ ਕਈ ਵਾਰੀ ਲੰਘਦੇ ਵੇਖਿਆ, ਮੈਨੂੰ ਤਾਂ ਪਤਾ ਹੀ ਨਹੀਂ ਵੀ ਤੁਸੀਂ ਭਗਤ ਨਾਮਦੇਵ ਜੀ। ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਆ ਇਹ ਬਹਿ ਜਾਓ। ਫਿਰ ਕਹਿੰਦੇ ਕਹਿੰਦੇ ਬੰਦਗੀ ਮਨ ਨੇ ਕਰਨੀ ਆ, ਨਾ ਕਿ ਤਨ ਨੇ। ਕਹਿੰਦੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਨਾਮਾ ਕਹੇ ਤਰਲੋਚਨਾ ਮੁਖ ਸੇ ਰਾਮ ਸੰਭਾਲ। ਕਹਿੰਦੇ ਵੀ ਮੁਖ ਦੇ ਨਾਲ ਐ ਜਪੀ ਜਾਣਾ ਤੇ ਸੁਣੀ ਜਾਣਾ, ਇਹਦੇ ਨਾਲ ਬਹਿਣ ਨਾਲ ਕਰਨ ਨਾਲ ਇਹ ਤੁਹਾਨੂੰ ਐਂ ਕਿਉਂ ਲੱਗਦਾ? ਮਤਲਬ ਅਸੀਂ ਬਹੁਤ ਅਗਿਆਨਤਾ ਦੇ ਵਿੱਚ ਤੁਰੇ ਫਿਰਦੇ ਹਾਂ। ਸਾਨੂੰ ਐਂ ਲੱਗਦਾ ਵੀ ਪਤਾ ਨਹੀਂ ਆਹ ਚੀਜ਼ ਹੋਊਗੀ ਤਾਂ ਤਾਂ ਜਿੱਥੇ ਕਿ ਸਾਡਾ ਮਨ ਖੜਾ ਉਹੋ ਜਿਹਾ ਪੈਰਾਮੀਟਰ ਬਣਾ ਲਿਆ ਸੀ। ਮੰਨ ਲਓ ਤੁਹਾਡੇ ਹਿਸਾਬ ਨਾਲ ਸਾਧੂ ਦੀ ਤੁਸੀਂ ਇੱਕ ਡੈਫੀਨੇਸ਼ਨ ਬਣਾ ਲਈ ਵੀ ਸਾਧੂ ਇਦਾਂ ਦਾ ਮਨ ਚੋਂ ਬਣ ਗਈ ਹਾਂਜੀ, ਉਹ ਤੁਸੀਂ ਫਿਰ ਜਾਓਗੇ, ਤੁਹਾਨੂੰ ਜਦੋਂ ਉਸ ਚੀਜ਼ ਦਾ ਪਤਾ ਹੀ ਨਹੀਂ ਉਹਦੀ ਪਰਖ ਕਿਵੇਂ ਕਰੋਗੇ?
ਮਨ ਚ ਜਿਹੜੀ ਬਣ ਗਈ, ਕਰ ਲਿਆ।
ਸਾਧੂ ਨੂੰ ਸਾਧੂ ਹੀ ਪਰਖ ਸਕਦਾ।
ਹਾਂ,
ਬ੍ਰਹਮ ਗਿਆਨੀ ਦੀ ਗੱਤ ਜਿਹੜਾ ਬ੍ਰਹਮ ਗਿਆਨੀ ਜਾਣ ਸਕਦਾ। ਅੱਗੇ ਕਿਸੇ ਗੁਰਮੁਖਾਂ ਨੂੰ ਕਿਸੇ ਨੇ ਕਹਿਤਾ ਸੀਗਾ, ਆਪਣੇ ਸੰਤ ਸੀਗੇ, ਉਹ ਕਹਿੰਦੇ ਜੀ ਬ੍ਰਹਮ ਗਿਆਨੀ, ਉਹ ਉਹਨਾਂ ਨੇ ਸੱਦ ਲਿਆ, ਕਹਿੰਦੇ ਉਰੇ ਆਓ। ਕਹਿੰਦੇ ਤੁਸੀਂ ਮੈਨੂੰ ਬ੍ਰਹਮ ਗਿਆਨੀ ਕਿਵੇਂ ਕਹਿ ਤਾ? ਉਹ ਕਹਿੰਦੇ ਜੀ, ਉਹ ਕਹਿੰਦੇ ਵੀ ਤੂੰ ਬ੍ਰਹਮ ਗਿਆਨੀ ਹੈ? ਕਹਿੰਦੇ ਨਹੀਂ। ਕਹਿੰਦੇ ਵੀ ਬ੍ਰਹਮ ਗਿਆਨੀ ਨੂੰ ਤਾਂ ਬ੍ਰਹਮ ਗਿਆਨੀ ਜਾਣ ਸਕਦਾ, ਨਾਲੇ ਤਾਂ ਤੂੰ ਆਪ ਬਣ ਗਿਆ, ਨਾਲੇ ਮੈਨੂੰ ਬਣਾਤਾ। ਵੀ ਉਹ ਚੀਜ਼ ਹੈ ਵੀ ਅਸੀਂ ਜਿਹੜੀ ਸਾਨੂੰ ਪਤਾ ਹੀ ਨਹੀਂ ਹੈਗਾ ਵੀ ਖੇਡ ਹੈ ਕੀ ਆ ਸਾਰੀ। ਅਸੀਂ ਸੋਚਦੇ ਹਾਂ ਵੀ ਜੇ ਸਾਨੂੰ ਕੋਈ ਵਹਿਮਾਂ 'ਚ ਪਾਉਂਦਾ ਵੀ ਉਹ ਬਹੁਤ ਸਿਆਣਾ, ਤੇ ਮਹਾਰਾਜ ਨੇ ਸਾਨੂੰ ਵਹਿਮਾਂ 'ਚੋਂ ਕੱਢਿਆ ਸੀ ਤੇ ਵੇਖੋ ਸਾਨੂੰ ਉਦਾਹਰਨਾਂ ਦੇ ਦੇ ਕੇ ਦੱਸਿਆ ਹੋਇਆ, ਗੁਰਬਾਣੀ 'ਚ ਸਪਸ਼ਟ ਲਿਖਿਆ ਹੋਇਆ, ਕੋਈ ਉਹਦੇ 'ਚ ਇਹ ਨਹੀਂ ਰੱਖਿਆ ਹੋਇਆ ਵੀ ਤੁਸੀਂ ਕੰਮ ਕਾਰ ਵੀ ਕਰਨਾ, ਮੁੱਖ ਦੇ ਨਾਲ ਜਪਣਾ, ਕੰਨਾਂ ਨਾਲ ਸੁਣਨਾ।
ਹਾਂਜੀ, ਕੱਢਿਆ ਸੀਗਾ।
ਤੁਸੀਂ ਜਦੋਂ ਜਪੀ ਜਾਓਗੇ ਮਾਲਕ ਕਿਰਪਾ ਕਰੂਗਾ, ਕੋਈ ਵਹਿਮ ਕਰਨ ਦੀ ਲੋੜ ਨਹੀਂ, ਕਿਤੇ ਭੱਜਣ ਦੀ ਲੋੜ ਨਹੀਂ। ਗੁਰਦੁਆਰਾ ਤੁਹਾਡੇ ਅੰਦਰ ਆ, ਬਾਹਰ ਥੋੜੀ ਹੈ। ਅਸੀਂ ਉਹਨੂੰ ਬਾਹਰ ਲੱਭਦੇ ਫਿਰਦੇ ਹਾਂ, ਅੰਦਰੋਂ ਹੀ ਮਾਲਕ ਨੇ ਮਿਹਰ ਕਰ ਦੇਣੀ।